ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਹੈ ਜਿਹੜੀ ਆਪਾਂ ਲੈ ਕੇ ਆਏ ਹਾਂ, ਸਿਲਕ ਪਸ਼ਮੀਨੇ ਦੇ ਉੱਤੇ ਲੈ ਕੇ ਆਏ ਹਾਂ। ਡਬਲ ਟੋਨ ਦਾ ਕਾਫੀ ਜ਼ਿਆਦਾ ਜਿਹੜਾ ਟ੍ਰੈਂਡ ਚੱਲ ਰਿਹਾ। ਸੋ ਆਪਾਂ ਇਹਦੇ ਉੱਪਰ ਥੋੜੇ ਜਿਹੇ ਸੂਟਸ ਰੈਡੀ ਕਰਵਾਏ ਸੀਗੇ। ਸੋ ਬਾਕੀ ਤੁਸੀਂ ਜਿਹੜੇ ਸਾਡੇ ਡਿਜ਼ਾਈਨ ਦਾ ਤੁਸੀਂ ਉਹ ਵੀ ਦੇਖ ਸਕਦੇ ਹੋ। ਜੇ ਤੁਸੀਂ ਨਵੇਂ ਡਿਜ਼ਾਈਨਸ ਕਰਵਾਉਣੇ ਹੋਏ, ਉਹ ਵੀ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ ਇਹਨਾਂ ਦੇ ਉੱਪਰ। ਸੋ ਪਹਿਲਾਂ ਤੁਹਾਨੂੰ ਸੂਟ ਦਿਖਾਨੀ ਆ ਮੈਂ। ਸੋ ਆਪਾਂ ਘੇਰਾ ਵਰਕ ਵਾਲੇ ਸੂਟ ਰੈਡੀ ਕਰਵਾਏ ਆ। ਸੋ ਮਸ਼ੀਨ ਵਰਕ ਹੋਇਆ ਹੋਇਆ ਇਸ ਦੇ ਉੱਪਰ, ਡਬਲ ਟੋਨ ਸਿਲਕ ਪਸ਼ਮੀਨਾ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਇਹ ਸੂਟ। ਸੋ ਘੇਰੇ ਦੇ ਉੱਪਰ ਇਹਦੇ ਵਰਕ ਹੋਇਆ ਹੋਇਆ। ਸੋ ਸਲੀਵਸ ਦੇ ਉੱਪਰ ਵੀ ਇਹਦਾ ਇਦਾਂ ਦਾ ਵਰਕ ਆਏਗਾ। ਵਿਦਆਊਟ ਦੁਪੱਟਾ ਸੂਟ ਰਹੇਗਾ ਜੀ ਇਹ। ਵਧੀਆ ਪਸ਼ਮੀਨਾ ਜਿਹੜਾ ਆਪਾਂ ਇਹਦੇ ਉੱਪਰ ਯੂਜ਼ ਕੀਤਾ ਹੋਇਆ। ਸੋ ਕਲਰ ਵੀ ਬਹੁਤ ਸੋਹਣਾ ਪਿੰਕ ਸ਼ੇਡ ਦੇ ਵਿੱਚ ਆਏਗਾ ਇਹ। ਨੈਕਸਟ ਆ ਗਿਆ ਜੀ ਬਰਗੰਡੀ ਸ਼ੇਡ, ਇਹਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਸੋ ਘੇਰੇ ਵਾਲੇ ਆਪਾਂ ਜ਼ਿਆਦਾ ਕਰਵਾਏ ਆ। ਸੋ ਕਸਟਮਰ ਦੀ ਡਿਮਾਂਡ ਸੀਗੀ ਕਿ ਆਪਾਂ ਨੂੰ ਘੇਰਾ ਤੇ ਬਾਜੂ ਵਰਕ ਵਾਲੇ ਆਪਾਂ ਜਿਹੜੇ ਸੂਟ ਉਹਨਾਂ ਲਈ ਬਣਾ ਕੇ ਲੈ ਕੇ ਆਈਏ। ਸੋ ਆਪਾਂ ਉਦਾਂ ਦੇ ਸੂਟ ਰੈਡੀ ਕਰਵਾਏ ਨੇ। ਸੋ ਬਹੁਤ ਜੈਨੂਅਨ ਪ੍ਰਾਈਸ ਦੇ ਸੂਟ ਨੇ ਇਹ। ਸੋ ਜਿਨ੍ਹਾਂ ਨੇ ਦੁਪੱਟੇ ਵੀ ਰੈਡੀ ਕਰਵਾਉਣੇ ਆ ਇਹਨਾਂ ਦੇ ਉੱਪਰ, ਸੋ ਤੁਸੀਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ ਇਹਨਾਂ ਦਾ। ਦੁਪੱਟੇ ਵਿਦ ਦੁਪੱਟਾ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਲੈਣਾ ਤਾਂ ਤਾਂ ਵੀ ਤੁਸੀਂ ਵਿਦਆਊਟ ਦੁਪੱਟਾ ਵੀ ਸਾਡੇ ਤੋਂ ਸੂਟ ਖਰੀਦ ਸਕਦੇ ਹੋ। ਨੈਕਸਟ ਕਲਰ ਆ ਗਿਆ। ਸੋ ਆਪਾਂ ਜ਼ਿਆਦਾ ਘੇਰੇ ਵਾਲੇ ਹੀ ਵਰਕ ਕਰਵਾਏ ਨੇ। ਸੋ ਇਦਾਂ ਇਹਦਾ ਵਰਕ ਆਏਗਾ ਘੇਰੇ ਦੇ ਉੱਪਰ ਔਰ ਇਹਦੀਆਂ ਸਲੀਵਸ ਆ ਗਈਆਂ। ਨੈਕਸਟ ਸ਼ੇਡ ਆ ਗਿਆ ਜੀ। ਬਹੁਤ ਹੀ ਸੋਹਣਾ ਤੇ ਫਿਨਿਸ਼ਿੰਗ ਦੇ ਵਿੱਚ ਇਹਦੇ ਵਰਕ ਹੋਇਆ ਹੋਇਆ, ਪ੍ਰੋਪਰ ਡਬਲ ਟੋਨ ਰਹੇਗਾ। ਸੋ ਇਦਾਂ ਦਾ ਇਹਦਾ ਦੂਸਰਾ ਸ਼ੇਡ ਆਏਗਾ, ਇਹ ਵਾਲਾ ਆਏਗਾ। ਸੋ ਤੁਸੀਂ ਜਿੱਦਾਂ ਜਿਵੇਂ ਆਪਣੇ ਕੋਲ ਇਹਦੇ ਵਿੱਚ ਪਲੇਨ ਸਟੱਫ ਵੀ ਹੈ, ਕਈਆਂ ਨੇ ਇਸ ਕਲਰ ਦੇ ਉੱਪਰ ਵੀ ਇਸ ਮਤਲਬ ਕਿ ਜਿਹੜਾ ਆਪਾਂ ਦੂਸਰੇ ਦੇ ਉੱਪਰ ਕਰਵਾਉਣਾ ਹੋਵੇ ਵਰਕ, ਤੁਸੀਂ ਇਦਾਂ ਵੀ ਸਾਡੇ ਤੋਂ ਕਰਵਾ ਸਕਦੇ ਹੋ। ਜਿਹੜੀ ਮਰਜ਼ੀ ਸਾਈਡ ਤੁਸੀਂ ਵਰਕ ਕਰਵਾ ਸਕਦੇ ਹੋ ਇਹਦੀ। ਸੋ ਇਹਦੇ ਵਿੱਚ ਆਪਣੇ ਕੋਲੇ ਬਹੁਤ ਸਾਰੇ ਸ਼ੇਡਸ ਆਏ ਨੇ। ਸੋ ਤੁਸੀਂ ਇਹਨਾਂ ਦੇ ਉੱਪਰ ਹੋਰ ਵੀ ਕੋਈ ਆਪਦੀ ਪਸੰਦ ਦਾ ਵੀ ਕੋਈ ਵਰਕ ਕਰਵਾਉਣਾ, ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਇੱਕ ਸ਼ੇਡ ਇਹਦੇ ਵਿੱਚ ਇਹ ਆਏਗਾ ਬਲੂ ਟੋਨ ਦੇ ਵਿੱਚ, ਗੋਲਡਨ ਦੇ ਵਿੱਚ ਆ ਗਿਆ। ਸੋ ਇੱਕ ਆਏਗਾ ਗ੍ਰੀਨ ਦੇ ਵਿੱਚ, ਗ੍ਰੀਨ ਤੇ ਪਰਪਲ ਦਾ ਕੰਟਰਾਸਟ ਹੈ ਇਹਦਾ।
ਇੱਕ ਆਪਣੇ ਕੋਲੇ ਮਹਿਰੂਨ ਆ ਗਿਆ ਇਹ ਵਾਲਾ। ਸੋ ਸਾਰੇ ਆਪਣੇ ਕੋਲੇ ਪਲੇਨ ਫੈਬਰਿਕ ਨੇ, ਤੁਸੀਂ ਜਿੱਦਾਂ ਦਾ ਮਰਜ਼ੀ ਇਹਨਾਂ ਦੇ ਉੱਪਰ ਵਰਕ ਕਰਵਾ ਸਕਦੇ ਹੋ। ਨੈਕਸਟ ਕਲਰ ਇਹ ਆ ਗਿਆ ਬਰਾਊਨ ਟੋਨ ਦੇ ਵਿੱਚ। ਇੱਕ ਆਪਣੇ ਕੋਲ ਗ੍ਰੀਨ ਟੋਨ ਦੇ ਵਿੱਚ ਆਏਗਾ। ਸੋ ਆਪਣੇ ਕੋਲ ਇੱਕ ਆ ਗਿਆ ਮੈਰੂਨ ਟੋਨ ਦੇ ਵਿੱਚ। ਸੋ ਇਹ ਸਾਰੇ ਕਲਰ ਦੇ ਜਿਹੜੇ ਆਪਣੇ ਕੋਲੇ ਪਲੇਨ ਫੈਬਰਿਕ ਦੇ ਰਹਿਣਗੇ, ਤੁਸੀਂ ਇਹਨਾਂ ਦੇ ਉੱਪਰ ਆਪਦੀ ਪਸੰਦ ਦਾ ਵੀ ਵਰਕ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਸਾਨੂੰ ਦੇ ਸਕਦੇ ਹੋ ਜਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਤੁਸੀਂ ਮਤਲਬ ਆਈਡੀਆ ਲੈ ਸਕਦੇ ਹੋ ਕਿ ਕਿੱਦਾਂ ਦਾ ਵਰਕ ਕਰਵਾਉਣਾ ਹੈ, ਨਾਰਮਲ ਕਰਾਉਣਾ ਹੈ, ਹੈਵੀ ਕਰਵਾਉਣਾ ਹੈ, ਕੋਈ ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਜਾਂ ਆਰੀ, ਕੋਈ ਵੀ ਇਦਾਂ ਇਹਨਾਂ ਦੇ ਉੱਪਰ ਵਰਕ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਸੋ ਜਿਹੜਾ ਸਾਡਾ WhatsApp number ਹੈਗਾ ਜੀ ਅਠੱਤਰ ਇੱਕ ਸੌ ਉਣੰਜਾ ਬਿਆਲੀ ਤਿੰਨ ਸੰਤਾਲੀ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। WhatsApp ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਬਾਕੀ ਸਾਡਾ ਜਿਹੜਾ YouTube channel Dashing Punjabi Suits ਤੋਂ ਜਾ ਕੇ ਜਰੂਰ ਫੋਲੋ ਕਰਿਓ। Instagram ਦੇ ਉੱਪਰ ਵੀ ਆਪਾਂ ਕਾਫੀ ਵੀਡੀਓਜ਼ ਅਪਡੇਟ ਕਰਦੇ ਹੁੰਨੇ ਆ ਡੇਲੀ ਦੀਆਂ, ਸੋ ਜਰੂਰ ਜਾ ਕੇ ਫੋਲੋ ਕਰਿਓ। ਸੋ ਅੱਜ ਦੇ ਸੂਟਸ ਕਿਵੇਂ ਲੱਗੇ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ। Thank you.